ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਆਕਾਸ਼ ਵੀਰ ਵੱਲ ਤੇ ਆਕਾਸ਼ ਵੀਰ ਦੇ ਕਬੂਤਰ ਇਹ ਹੁਣੇ ਬੈਠੇ ਆ ਜੀ ਤੇ ਹੋਸ਼ ਨਹੀਂ ਕਰਨ ਦੇ।
ਬੋਰੀ ਦੇ ਭਾਰ ਉਸਤਾਦ ਹੋਸ਼ ਨਹੀਂ ਕਰਨ ਦੇ,
12 ਵੱਜ ਗਏ ਤੇ 41 ਮਿੰਟਾਂ ਦੇ ਆਹ ਕਬੂਤਰ ਬੈਠੇ ਜੇ। ਆਹ ਮਾਦੀ ਥੋੜ੍ਹੀ ਜਿਹੀ ਆ, ਜ਼ੋਰ ਜ਼ਿਆਦਾ ਮਾਰ ਗਈ ਆ ਆਹ ਮਾਦੀ ਜਿਹੜੀ ਆ।
ਜ਼ੋਰ ਚ ਮਾਰ ਗਈ ਜ਼ਿਆਦਾ। ਇਹ ਉਸਤਾਦ ਜੀ 4-5 ਸਾਲਾਂ ਤੋਂ ਮਾਦੀ ਉੜਦੀ ਆਉਂਦੀ ਆ ਸੂਜੇਠ।
ਅੱਛਾ ਜੀ, ਹਾਂਜੀ,
ਚਲੋ 4 ਸਾਲਾਂ ਤੋਂ ਉੜਦੀ ਆਉਂਦੀ, 4-5 ਸਾਲਾਂ ਤੋਂ।
ਅੱਛਾ ਜੀ, ਇਹ ਆਪਣੀ ਮਾਦੀ।
ਹਾਂਜੀ, ਤਹੀ ਡਾਈ ਆ ਮੋਹਰਾ ਹਰ ਸ਼ਿਲਡਰ ਮੋਹਰ
ਲਓ ਜੀ, ਤੁਹਾਨੂੰ ਇਹਦਾ ਸ਼ੌਂਕ ਵੀ ਕਰਾਉਂਦੇ ਆ ਤੇ ਇੱਥੇ ਇਹੀ ਆ, ਚਲੋ ਵੇਠ ਵੂਠ ਚਲਾ ਜੇ ਇੱਕ ਵਾਰੀ ਤੇ ਫਿਰ ਇਹ ਆ ਜਿਹੜਾ ਤਾਂ ਕਰਦੇ ਨੇ ਬੋਰੀ ਤੇ ਕਰਦੇ ਆ। ਬੋਰੀ ਕੀਤੀ ਗਿੱਲੀ? ਲਓ ਜੀ, ਵੇਖ ਲਓ ਜੀ, ਵੀਰ ਨੇ ਬੋਰੀ ਗਿੱਲੀ ਕੀਤੀ ਆ, ਨਾਲੇ ਤੁਹਾਨੂੰ ਟਿੱਪ ਮਿਲੀ ਜਾਂਦੀ ਆ ਵੀ ਕਿਹੜੇ ਹਿਸਾਬ ਨਾਲ ਕਬੂਤਰਾਂ ਨੂੰ ਜਿਹੜਾ ਵਾ ਉਤਲੇ ਬੰਨੇ ਪੱਖਾ ਵੀ ਵੀਰ ਨੇ ਚਲਾਇਆ।
ਉਸਤਾਦ ਜੀ ਗਰਮੀ ਬੜੀ ਆ, ਪੈਰਾਂ ਤੱਕ ਦੋਵੇਂ ਵਗ ਗਏ ਆ।
ਹਾਂ ਹਾਂ, ਖੁੱਡੇ ਜੇ ਉੱਤੇ ਜਿਹੜਾ ਵਾ ਖੁੱਡੇ 'ਚ ਸੰਭਾਲ ਨਹੀਂ ਕਰਦੇ ਤੇ ਇੱਦਾਂ ਮਤਲਬ ਕਿ ਇਹਦੀ ਅੱਖ ਥੋੜ੍ਹੀ ਜਿਹੀ ਜਿਵੇਂ ਨਾ ਉਹ ਪੈ ਗਿਆ ਨਾ।
ਠੀਕ ਹੈ, ਹਾਂਜੀ ਪੈ ਗਿਆ।
ਅੱਛਾ ਜੀ, ਕਿੱਦਾਂ ਰਾਤ ਰਿਹਾ ਇਹ?
ਡਾਰਾਂ ਚ ਰਿਹਾ ਸੀ ਤੇ ਬਿਰੀ ਨੇ ਪਾੜਿਆ ਸੀ,
ਅੱਛਾ ਜੀ, ਹਾਂ।
ਪੀਣਾ ਪਾਣੀ?
ਲਓ ਜੀ, ਇਹ ਆਪਣੇ ਕਬੂਤਰ ਇਹਨਾਂ ਦੇ ਫਿੱਟ ਫਾਟ ਹੋ ਚੱਲੇ ਆ। ਮੈਂ ਚਲੋ ਫੇਰ ਹੀ ਦਿਖਾਉਂਦੇ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਂਦੇ ਆ।
ਆਪੇ ਤੁਰ ਪੈਣ ਲੱਗੀ ਮਾਦੀ, ਇਹਨੂੰ ਲੋੜ ਹੀ ਨਹੀਂ ਪੈਂਦੀ ਉਸਤਾਦ ਜੀ ਸੱਟ ਦੀ।
ਆਹ ਮਾਦੀ ਕਿੰਨੇ ਸਾਲ ਹੋ ਗਏ?
4-5 ਸਾਲ ਹੋ ਗਏ ਉਸਤਾਦ ਜੀ। ਜੇਠ 'ਚ ਵੀ ਪੈਂਦੀ, ਅੱਸੂ 'ਚ ਵੀ ਪੈਂਦੀ ਹੈ।
ਹਰ ਆਹ ਵੇਖੋ ਪਾਣੀ ਲੱਭਣ ਦੀ ਆ ਤੇ ਪਾਣੀ ਹੁਣ
ਬੋਰੀ ਚੂਸਣ ਦੀ ਵੇਖ
ਪਾਣੀ ਆ ਵੇਖੋ, ਮੈਂ ਗਲਾਸੀ ਚ ਪਾਇਆ ਜੀ।
ਗਲਾਸੀ ਆਪਣੇ ਨਾਲ ਜੋਬਨ ਵੀਰ ਵੀ ਆ।
ਉਸਤਾਦ ਜੀ। ਇੱਕ ਹਫ਼ਤਾ ਤੇ ਹੋਇਆ ਡਾਰਾ ਦਿੰਦੇ ਨੂੰ ਕਬੂਤਰ, ਤੁਹਾਨੂੰ ਪਤਾ ਵਾਰਿਸ ਦੇ ਕਰਕੇ ਚਲੇ ਗਈ।
ਅੱਛਾ ਜੀ,
ਫਿਰ ਡਾਏ ਡੋਏ ਨਹੀਂ, ਫਿਰ ਇਰਾਦਾ ਜਿਹਾ ਬਣ ਗਿਆ ਸ਼ਿਲਟ ਡਾਉਣ ਦਾ, ਕੱਪ ਡਾਵਾਂਗੇ।
ਹਾਂਜੀ, ਹਾਂ,
ਤੇ ਫਿਰ ਅੱਜ ਹਫ਼ਤਾ ਹੋ ਗਿਆ ਚੁੱਕੇ ਨੂੰ, ਮਤਲਬ ਸ਼ਨੀਵਾਰ ਡਾਉਣੇ ਚਾਲੂ ਕੀਤੇ ਤੇ ਫਿਰ ਵੀ ਵਧੀਆ ਬਹਿੰਦੇ ਉਸਤਾਦ ਜੀ, ਕੱਚੇ ਕਬੂਤਰ ਆ, ਜ਼ੋਰ ਮਾਰ ਕੇ ਬਹਿੰਦੇ ਆ।
ਅੱਛਾ ਜੀ, ਅੱਛਾ। ਤੇ ਸਾਰੇ ਭਰਾਵਾਂ ਦੇ ਜਿਹੜੇ ਕਬੂਤਰ ਆ ਮਤਲਬ ਕਿ ਠੀਕ ਠਾਕ ਨੋਰਮਲ ਟਾਈਮ 'ਤੇ ਬਹਿ ਗਏ ਆ, ਤੇ ਤੁਹਾਡੇ ਕਬੂਤਰ ਕਿਉਂ ਨਹੀਂ ਲੇਟ ਬੈਠੇ?
ਹਾਂਜੀ ਹਾਂਜੀ,
ਇਹਦਾ ਵੀ ਕੋਈ ਰਾਜ ਦੱਸੋ ਨਾ।
ਇਹ ਉਸਤਾਦ ਨਹੀਂ ਲਾਜ ਦੱਸਣਗੇ, ਖੁਦ ਕੈਮਰੇ ਦੇ ਪਿੱਛੇ ਆ। ਉਸਤਾਦ ਜੀ ਦੱਸੋ ਤੁਸੀਂ,
ਤੇ ਉਸਤਾਦ ਜੀ ਨਹੀਂ ਕਾਹਦਾ ਦੱਸਣਗੇ, ਤੁਸੀਂ ਦੱਸੋ ਨਾ।
ਸ਼ਾਗਿਰਦੀ ਮੈਂ ਉਸਤਾਦ ਜੀ ਤੁਹਾਡਾ, ਤੁਸੀਂ ਦੱਸੋ ਨਾ।
ਨਹੀਂ ਨਹੀਂ, ਤੁਸੀਂ ਦੱਸੋ ਨਾ ਆਪਣਾ।
ਉਹ ਜਿਹੜੀ ਗੋਲੀ ਬਣਾਈ ਹੈ ਐਤਕੀ ਦੱਸੋ, ਕਰੋ ਇਹਨਾਂ ਨਾਲ ਸ਼ੇਅਰ ਸਬਸਕ੍ਰਾਈਬਰਾਂ ਨਾਲ।
ਅੱਛਾ ਜੀ, ਇਹ ਗੋਲੀ ਲਾਈ ਆ?
ਹਾਂਜੀ ਹਾਂਜੀ, ਮੈਨੂੰ ਤਾਂ ਆਪ ਨੂੰ ਨਹੀਂ ਪਤਾ, ਕਾਲੀ ਗੋਲੀ ਆ।
ਕਿਹੜੀ ਗੋਲੀ ਬਣਾਈ ਆ? ਹਾਂਜੀ
ਹਾਂਜੀ, ਰਾਤ 10 ਵਜੇ ਲੱਗਦੀ ਆ ਤੇ ਦਿਨ ਨੂੰ ਰਿਜ਼ਲਟ ਤੁਹਾਡੇ ਸਾਹਮਣੇ ਬੈਠਾ ਏ,
ਹਾਂਜੀ, ਅੱਛਾ ਜੀ, ਤੇ ਹੋਰ ਨਾਲ ਕਿਹੜੀ ਗੋਲੀ?
ਹੋਰ ਕੋਈ ਵੀ ਨਹੀਂ।
ਉਹੀ ਗੋਲੀ ਇੱਕੋ ਹੀ?
ਹਾਂਜੀ, 10 ml ਮਾਣੀ ਪਾੜ ਕੇ ਛੱਡ ਦਈਦਾ।
ਅੱਛਾ ਜੀ, ਤੇ ਦਿਨੇ ਜਾਂਦੇ ਨੂੰ ਵੀ ਕੋਈ ਪਾਣੀ ਲਾਉਂਦੇ?
ਕੱਚੇ ਹਾਂਜੀ, ਨਹੀਂ ਨਹੀਂ,
ਹਾਂਜੀ,
ਅੱਧਾ ਹੀ ਨੋਰਮਲ ਰਾਤ ਨੂੰ ਖਿੱਚ ਜਾਂਦੇ ਆ ਬਹੁਤ, ਸਾਹਮਣੇ ਪਾਣੀ ਛੱਡਦੇ, ਜਿੰਨਾ ਕੁ ਪੀਣਾ ਪੀ ਲੈਂਦੇ, ਫਿਰ ਖਿੱਚ ਜਾਂਦੇ, ਡਾ ਦਈਦੇ।
ਚਲੋ ਭਰਾਵਾਂ ਨੂੰ ਵੀ ਟਿਪ ਦੱਸੋ ਵੀ ਚਲੋ ਠੀਕ ਆ, ਉਮਰ ਭਾਵੇਂ ਘੱਟ ਆ ਤੇ ਨਹੀਂ ਨਹੀਂ, ਫਿਰ ਵੀ ਜਿਵੇਂ ਕਬੂਤਰ ਹੁਣ ਆਏ ਆ ਤੇ ਆਪਾਂ ਸਾਂਭਦੇ ਪਏ ਜੀ।
ਉਸਤਾਦ ਜੀ ਸਾਨੂੰ ਕਾਹਦੀ ਟਿੱਪ, ਤੁਸੀਂ ਦੱਸੋ। ਤੁਹਾਡੇ ਸਾਹਮਣੇ ਹੀ ਆ।
ਅੱਛਾ ਜੀ,
ਜਦੋਂ ਕਬੂਤਰ ਥੋੜ੍ਹੇ ਦਿਖੇ ਤੇ ਮਤਲਬ ਹੋ ਗਏ ਸੈੱਟ ਵੈਟ ਥੋੜ੍ਹੇ, ਫਿਰ 5 ਮਿੰਟ ਬਾਅਦ ਪਾਣੀ ਵਿਖਾਵਾਂਗੇ, ਫਿਰ ਥੋੜ੍ਹਾ ਜਿਹਾ ਤੋਰਨਗੇ ਪਾਣੀ, ਵਿੱਠ ਵੁੱਠ ਦਾ ਹਿਸਾਬ ਕਿਤਾਬ ਕਰਕੇ ਫਿਰ ਮਤਲਬ ਪਾਣੀ ਪੂਣੀ ਵਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ, ਠੀਕ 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 ਹੈ। ਤੇ ਪਾਣੀ ਕਿੰਨੀ ਕੁ ਦੇਰ ਟਾਈਮ ਬਾਅਦ ਦਿਖਾਉਣਾ ਚਾਹੀਦਾ ਇਹਨੂੰ?
ਉਸ ਤਾਂ ਅੱਜ ਕਬੂਤਰ ਤੇ ਡਿਪੈਂਡ ਹੈ ਨਾ, ਕਿੰਨੇ ਚਿਰ 'ਚ ਸੈੱਟ ਹੁੰਦਾ ਹੈ।
ਅੱਛਾ ਜੀ। ਠੀਕ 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 ਹੈ।
ਹਾਂਜੀ,
ਤੇ ਹੁਣ ਕਿਹੜਾ ਇਹਨਾਂ ਕਿੰਨਾ ਟਾਈਮ ਲੱਗੂਗਾ ਇਹਨੂੰ ਸੈੱਟ ਹੋਣ 'ਚ?
ਤੁਹਾਡੇ ਸਾਹਮਣੇ ਲੋੜ ਹੀ ਨਹੀਂ ਪੈਣੀ ਉਸਤਾਦ ਜੀ ਸਾਂਭਣ ਦੀ, ਆਪੇ ਤੁਹਾਡੀ ਅੱਖਾਂ ਸਾਹਮਣੇ ਮਾਦੀ ਸੈੱਟ ਹੋ ਜਾਣੀ ਹੈ।
ਠੀਕ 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 ਹੈ ਜੀ।
ਆਪਣਾ weight ਵੀ ਪੂਰਾ ਆਪੇ ਕਰ ਜਾਣਾ, ਲੋੜ ਹੀ ਨਹੀਂ ਪੈਂਦੀ weight ਵੂਟ ਪੂਰਾ ਬਣਾਉਣ।
ਅੱਛਾ, ਤੇ ਆਇਆਂ ਨੂੰ ਪਲਟਾਇਆ ਵੀ ਜੀ?
ਨਹੀਂ, ਹੱਲੇ ਨਹੀਂ ਕੁਛ ਵੀ ਕੀਤਾ, ਜ਼ੋਰ ਜ਼ਿਆਦਾ ਮਾਰ ਗਏ ਕਬੂਤਰ ਅੱਜ।
ਅੱਛਾ ਜੀ, ਜ਼ਿਆਦਾ ਮਾਰ ਗਏ।
ਹਾਂਜੀ।
ਤਕਰੀਬਨ ਅੱਜ ਗਰਮੀ ਕਾਫੀ ਜ਼ਿਆਦੀ ਹੈ ਤੇ ਉਹਦੇ ਕਾਰਨ ਜਿਹੜਾ ਵਾ ਆਕਾਸ਼ ਵੀਰ ਦੇ ਜਿਹੜੇ ਕਬੂਤਰ ਲੇਟ ਬੈਠੇ ਆ ਤੇ ਆਪਾਂ ਵੇਖਣ ਵਾਸਤੇ ਆਏ ਹਾਂ। ਮੈਂ ਜੋ ਚੱਲਦੇ ਹਾਂ ਤੇ ਆਉਂਦਿਆਂ ਨੂੰ ਵੀਰ ਨੇ ਇੱਥੇ ਬਾਏ ਸੀ ਤੇ ਆਹ ਮਾਦੀ ਜੀ ਤੇ ਉਹ ਜਿਹੜਾ ਹੈਗਾ ਇਹ ਕਬੂਤਰ ਹੈ ਜੀ, ਉਹ ਵੀ ਘਰ ਦਾ ਬੱਚਾ ਹੀ ਹੈ ਜੀ।
ਹਾਂਜੀ, ਨਾਰੇ ਜੀ। ਹਾਂਜੀ, ਘਰ ਦਾ ਬੱਚਾ ਹੈ, ਐਸੇ ਮਾਦੀ ਦਾ ਪੱਠਾ ਵਾ।
ਠੀਕ ਠੀਕ। ਅੱਛਾ ਜੀ, ਗਾਂ ਟੈਡੀ ਮਾਦੀ ਲਾਈ ਇਹਦਾ।
ਹਾਂਜੀ,
ਲਓ ਜੀ, ਆਪਾਂ ਪਹਿਲਾਂ ਜੋੜੇ ਦਾ ਸ਼ੌਂਕ ਕਰਾਇਆ ਵਾ। ਆਹ ਮਾਦੀ ਆ, ਇਹਦੇ ਨਾਲ ਜਿਹੜਾ ਵਾ ਵੀ ਟੈਡੀ ਨਰ ਲਾਇਆ ਏ।
ਟੈਡੀ ਨਰ ਲਾਇਆ ਸੀ ਤੇ ਗਾਂ ਨੇ ਪੱਠਾ ਕੱਢਿਆ ਟੈਡੀ।
ਉਹ ਮੈਂ ਕੁੱਤਾ ਖਾ ਗਿਆ ਜੀ।
ਹਾਂਜੀ, ਉਹ ਕੁੱਤਾ ਡਿੱਗ ਗਿਆ ਥੱਲੇ, ਕੁੱਤਾ ਲੈ ਕੇ ਚਲਾ ਗਿਆ।
ਹਾਂ, ਉਹ ਜਿਹੜਾ ਕਬੂਤਰ ਸੀ ਇਹਨਾਂ ਦਾ ਤੇ ਬਹੁਤ ਵਧੀਆ ਵਾ। ਤੇ ਵੀਰ ਕੋ ਹੋਰ ਵੀ ਕੋਈ ਟਿਪ ਟੁਪ ਲੈਂਦੇ ਆ ਜੇ ਕੋਈ ਦਿੰਦੇ ਆ ਤੇ। ਲਓ ਜੀ, ਵੀਰ ਜੀ ਹੁਣੀ ਪਾਣੀ ਪੀਣ ਲੱਗੇ ਹੁਣ, ਸਾਦਾ ਪਾਣੀ, ਨੋਕਾਂ ਲਵਾਤੀਆਂ।
ਚੱਲ ਚੱਲ,
ਦੂਜੇ ਨੂੰ ਪੀ ਲੈਣੇ,
Please pick up the phone.
ਇਹਨੂੰ ਮਾਦੀ ਨੂੰ ਰਹਿਣ ਦੇ, ਦੂਜੇ ਨੂੰ ਪਿਆ ਦੇ।
ਮੈਂ ਪੀਲਾ ਪੀਲਾ
ਹਾਂ ਹਾਂ ਯਾਰ, ਆ ਇੱਧਰ
ਪਾਣੀ ਨੂੰ ਵੇਖ ਲਓ, ਤੁਹਾਡੇ ਸਾਹਮਣੇ ਕਬੂਤਰ ਕਿੱਦਾਂ ਭੱਜਣ ਦੀ ਕਰਦੇ। ਚਾਲੂ ਵੀਡੀਓ ਬਣਨ ਦੀ ਹੈ।
ਆਹੋ, ਵੀਡੀਓ ਬਣਦੀ ਆ, ਉਹ ਪਾਣੀ ਪੀਣ ਨਹੀਂ ਦਿਆ।
ਪਾਣੀ ਲਓ ਉਸਤਾਦ ਜੀ, ਪਾਣੀ ਪੀਓ।
ਉਹ
ਬੱਲੇ, ਬੜੀ ਮੰਨਦਾ ਹੈ ਕਾਸ਼, ਮੈਂ ਬੜੀ ਮੰਨਦਾ ਇਹਦੇ।
ਚਲੋ ਬਸ ਕਰੋ। ਹਾਂਜੀ ਹਾਂਜੀ, ਇਹ ਲਾਏ ਆਪਾਂ ਗਜਾਏ ਨਾ ਸਮਝ ਥੋੜੀ ਆ।
ਤਾਂਹੀਓ ਬੈਠੇ ਵੇਖੋ ਜੀ, ਸਰੀ ਕਬੂਤਰ ਆ, ਬੈਠੇ ਟੇਕੇ ਰਮਾਨ ਜੇ ਨਾਲ।
ਪੱਖਾ ਉੱਤੇ ਚੱਲਣ ਦਿਆ, ਵੇਖ ਲਓ।
ਹਾਂ, ਇਹਨਾਂ ਨੂੰ
ਪਾਣੀ ਹੁਣ ਖਿੱਚਣ ਦੀ ਦੇਰ, ਫੇਰ ਪਾਣੀ ਨੂੰ ਖਿਚਾ ਕੇ।
ਲਓ ਜੀ, ਇਹ ਵੀ ਟੇਪ ਹੀ ਆ ਇੱਕ ਵੀ ਕਿਹੜੇ ਹਿਸਾਬ ਨਾਲ ਕਬੂਤਰ ਨੂੰ ਸੰਭਾਲਣਾ ਏ। ਲਓ ਜੀ, ਸੈੱਟ ਹੋ ਚੱਲੇ।
ਆ ਜਿੰਨਾ ਉੱਡ ਕੇ ਆਏ ਆ।
ਲਓ ਜੀ, 5 ਮਿੰਟ ਹੋ ਗਏ ਆ ਤੇ 5 ਕੁ ਮਿੰਟ ਬਾਅਦ ਆਕਾਸ਼ ਵੀਰ ਫੇਰ ਪਾਣੀ ਪਿਆਉਂਦਾ ਪਿਆ। ਬਿਲਕੁਲ ਫਿੱਟ ਹੋ ਗਏ ਕਬੂਤਰ, ਵੇਖ ਲਓ ਹੁਣ।
ਚਲਾ ਆਜੋ ਆਜੋ ਆਜੋ, ਚਲੋ ਆਜੋ ਆਜੋ,
ਹੁਣ ਬਸ ਖੁਰਾਕ ਦੀ ਤਿਆਰੀ ਹੈ।
ਹਲੋ, ਚਲਾ ਭੱਜ ਗਿਆ, ਭੱਜ ਗਏ। ਆਜੋ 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 ਆਜੋ, ਚਲਾ ਇਹਨੂੰ ਆ ਤਾਂ ਨੂੰ ਪੀ ਲਓ ਰੱਜ ਕੇ। ਬਣਾਓ ਉਸਤਾਦ ਵੀਡੀਓ ਇੱਦਾਂ ਬਣਾ, ਚੱਲ ਇੱਦਾਂ ਇੱਦਾਂ
ਲਓ ਜੀ ਉਸਤਾਦ ਜੀ, ਤੁਹਾਡੀ ਵੀਡੀਓ ਬਣ ਗਈ ਹੈ ਜੀ। ਲਓ ਜੀ, ਅੱਜ ਵੀਰ ਵੱਲ ਆਏ ਆ, ਵੇਖ ਲਓ ਕਬੂਤਰਾਂ ਦੀ ਸੰਭਾਲ ਕਰਦਾ ਪਿਆ ਨਾਲੋਂ ਨਾਲ ਦੇ ਨਾਲੋਂ ਨਾਲ।
ਹੋ ਗਏ ਜੀ ਸੈੱਟ ਉਸਤਾਦ ਜੀ, ਅੱਗੇ ਨੂੰ ਫਿੱਟ ਹੁੰਦੇ ਹੁੰਦੇ।
ਬਿਲਕੁਲ ਪਰਫੈਕਟ ਕਬੂਤਰ ਹੋ ਗਏ ਆ। ਗਰਮੀ ਜ਼ਿਆਦੀ ਆ, ਕਬੂਤਰ ਵਧੀਆ ਉੱਡ ਕੇ ਬੈਠੇ ਸੀ।
ਹਾਂਜੀ, ਲਓ ਜੀ, ਅੱਜ ਆਪਾਂ ਧੰਨਵਾਦ ਵੀਰ ਕੋ ਕਰਾਉਣ ਲੱਗੇ ਜਿਹੜੇ ਆਪਾਂ ਨੂੰ ਕਮੈਂਟ ਕਰਦੇ। ਹਾਂਜੀ ਜੀ, ਦੱਸੋ ਜੀ।
ਲਓ ਜੀ, ਜਿਹੜੇ ਸਾਨੂੰ ਸਬਸਕ੍ਰਾਈਬਰ ਸਪੋਰਟ ਕਰਦੇ ਆ, ਵੀਡੀਓ ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ, ਉਹਨਾਂ ਦੇ ਮੈਂ ਧੰਨਵਾਦ ਕਰਦਾ। ਅਮਰਪਾਲ ਸਿੰਘ ਜੀ ਮਜੀਠਾ ਤੋਂ, ਜੋਬਨ ਅੰਮ੍ਰਿਤਸਰੀਆ ਜੇ, ਕੱਲੂ ਉਸਤਾਦ ਜੀ ਮਾਹਲਾਂ ਤੋਂ, ਇਹ ਲਵ ਜੇ ਗਿੱਲ, ਵੈਰੀ ਨਾਈਸ ਵੀਡੀਓ ਜਿਹਨੇ ਕਮੈਂਟ ਕੀਤਾ ਵਾ, ਧੰਨਵਾਦ ਕਰਦੇ ਸੀ ਇਹਨਾਂ ਦਾ।
ਲਵ। ਹਾਂਜੀ,
ਸੋਨੀ ਡਰਾਈਵਰ ਮੋਗਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਹੋਰ ਕਿਹੜੇ?
ਸਾਜਨ ਵੀਰ ਮੱਲਾਂ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ,
ਜਿਹੜੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰੋ,
ਤੇ ਸਪੋਰਟ ਕਰੋ ਭਰਾ ਦੀ।
ਵੱਧ ਤੋਂ ਵੱਧ ਸਪੋਰਟ ਕਰੋ ਮੇਰੇ ਭਰਾ ਨੂੰ।
ਲਓ ਜੀ, ਗੁਰਪ੍ਰੀਤ ਸਿੰਘ ਭਾਜੀ ਨਹੀਂ ਆ, ਇਹਨਾਂ ਨੇ ਵੀ ਕਮੈਂਟ ਕੀਤਾ। ਪ੍ਰਗਟ ਸਿੰਘ ਜੀ ਆ, ਅੰਮ੍ਰਿਤਪਾਲ ਸਿੰਘ ਜੀ ਆ, ਸੰਜੀਵ ਚੌਹਾਨ ਜੀ ਆ, ਗੁਰਦੇਵ ਭਾਜੀ ਆਪਣੇ, ਵੀਕੇ ਜੇ, ਇਹਨਾਂ ਨੇ ਨਾਈਸ ਭੇਜਿਆ। ਉਹ ਓਮ ਸਾਈ ਵਾਲੇ ਜੀ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਵ ਬੂਟਰ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਅਤੇ ਮਨਦੀਪ ਸਿੰਘ ਜੀ ਆ, ਉਹਨਾਂ ਦਾ ਧੰਨਵਾਦ। ਧਿੰਦਰਪਾਲ ਸਿੰਘ ਹੈ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਆਪਣੇ ਹੋਰ ਵੀ ਭਰਾ ਜਿਹੜੇ ਆ ਸਪੋਰਟ ਕਰਦੇ, ਸਾਰੇ ਭਰਾਵਾਂ ਧੰਨਵਾਦ। ਅਤੇ ਆ ਨਾਲੋਂ ਨਾਲ ਕਬੂਤਰ ਆਪਾਂ ਸੈੱਟ ਹੋ ਗਏ ਆਪਣੇ।
ਸਿਰਫ 5 ਮਿੰਟ ਦੋ ਕਬੂਤਰ ਸੈੱਟ ਤੁਹਾਡੇ ਸਾਹਮਣੇ ਹੋਏ ਨੇ ਆ।
ਹਾਂ, ਚਲੋ ਠੀਕ ਹੈ ਜੀ।
ਗਿਣਤੀ ਦੇ 5 ਮਿੰਟ ਦੇ ਦਿਓ।
ਲਓ ਜੀ ਦੋਸਤੋ, ਆਹ ਕਬੂਤਰ ਹੋ ਗਏ ਵਧੀਆ, ਅਤੇ ਉਮੀਦ ਹੈ ਜੀ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਆਕਾਸ਼ ਵੀਰ ਦੇ ਕਬੂਤਰਾਂ ਨਾਲ ਆਏ ਹਾਂ ਅਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ, ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਦੱਸਣਾ ਤੁਹਾਨੂੰ ਇਹ ਕਬੂਤਰ ਕਿਵੇਂ ਲੱਗੇ ਆ। ਅਤੇ ਜਿਵੇਂ ਜਿਵੇਂ ਆਪਾਂ ਸਾਂਭੇ ਆ, ਭਰਾਵਾਂ ਨੂੰ ਦੱਸਤਾ, ਬਿਲਕੁਲ ਸਾਦੇ ਪਾਣੀ ਦੇ ਨਾਲ ਸਾਂਭੇ ਆ।
ਆਹ ਕਰਾ ਕੇ ਗਾੜੀ ਉਹਨਾਂ
ਅਤੇ ਆਹ ਹੁਣ ਖੁਰਾਕ ਆ, ਅਤੇ ਖੁਰਾਕ ਬਸ ਇਹਨਾਂ ਨੂੰ ਦੇਣੀ ਆ।
ਪਾਣੀ ਬਾਅਦ ਤੋਰਨ ਦੀ ਗੱਲ ਪਾਣੀ ਉਸਤਾਦ ਜੀ।
ਅਤੇ ਹਾਂ ਬਸ, ਓਕੇ ਜੀ, ਧੰਨਵਾਦ ਜੀ।